ਪੰਜਾਬ ਦਾ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ ਜ਼ਮੀਨਾਂ ਦਾ, ਤਾਂ ਅੱਜ ਦਾ ਦਿਨ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਤੇ ਬੇਚਰਾਗ ਪਿੰਡ ਦੇ ਵਿੱਚ ਪਿਛਲੀ 20 ਤਰੀਕ ਨੂੰ ਮੀਟਿੰਗ ਕੀਤੀ ਸੀ ਕਿ ਸਾਡਾ ਜੋ ਲੱਗਦਾ ਲੱਗ ਜੇ, ਪਰ ਇਹ ਪਿੰਡ ਦੇ ਵਿੱਚ ਚਿਰਾਗ ਲਾ ਕੇ ਰਹਾਂਗੇ। ਸੋ ਅੱਜ ਇਤਿਹਾਸ ਤੁਸੀਂ ਲੋਕਾਂ ਨੇ ਜਿਹੜਾ ਦਰਜ ਕੀਤਾ ਤੇ ਸੁਨਹਿਰੀ ਇਤਿਹਾਸ ਬਣਾਇਆ। ਤੇ ਅੱਜ ਤੋਂ ਬਾਅਦ ਇਸ ਜ਼ਮੀਨ ਦੇ ਵਿੱਚ ਕਹਿਣਾ ਚਾਹੁੰਦੇ ਆ ਕਿ ਇਸ ਬੇਚਰਾਗ ਪਿੰਡ ਦੇ ਵਿੱਚ ਅੱਜ ਚਿਰਾਗ ਲੱਗ ਚੁੱਕਿਆ। ਪੰਜਾਬ ਦੇ ਸੈਂਕੜੇ ਪਿੰਡਾਂ ਦੇ ਹਜ਼ਾਰਾਂ ਕਿਰਤੀ ਲੋਕਾਂ ਨੇ ਆਪਣੇ ਸਿਰਾਂ ਤੇ ਕੱਫਣ ਬੰਨ੍ਹ ਕੇ ਅੱਜ ਇੱਥੇ ਪਹੁੰਚੇ ਨੇ ਤੇ ਦਾਅਵੇਦਾਰੀ ਕਰਕੇ ਚੱਲੇ ਆ। ਇੱਕ ਬੇਨਤੀ ਇਹ ਆ ਕਿ ਜਿਹਨੇ ਵੀ ਇਹ ਜ਼ਮੀਨ ਠੇਕੇ ਦੇ ਉੱਪਰ ਲਈ ਆ, ਸਾਡੇ ਵੀ ਲੋਕ ਸੀਰੀ ਪਾਲੀ ਰਲਦੇ ਰਹੇ ਨੇ। ਜ਼ਮੀਨ ਦਾ ਮੁੱਲ ਸਾਨੂੰ ਪਤਾ ਤੇ ਜ਼ਮੀਨ ਦੇ ਉੱਪਰ ਬੀਜੀ ਹੋਈ ਫਸਲ ਦਾ ਮੁੱਲ ਵੀ ਸਾਨੂੰ ਪਤਾ ਕਿ ਕਿਵੇਂ ਪੁੱਤਾਂ ਵਾਂਗੂ ਪਾਲੀ ਦੀ ਆ। ਅਸੀਂ ਕਿਸੇ ਦੀ ਕੋਈ ਫਸਲ ਨੂੰ ਨੁਕਸਾਨ ਨਹੀਂ ਕਰਾਂਗੇ, ਪਰ ਨਾਲ ਹੀ ਕਹਿ ਕੇ ਚੱਲੇ ਆ ਕਿ ਕਣਕ ਵੱਢ ਲਿਓ, ਜੀਰੀ ਨਾ ਲਾ ਲਿਓ। ਆਉਣ ਵਾਲੇ ਸਮੇਂ ਦੇ ਵਿੱਚ ਜੀਰੀ ਆ ਜਿਹੜਾ ਇਹ ਕਿਰਤੀ ਲੋਕ ਲਾਉਣਗੇ, ਅੱਜ ਤੋਂ ਜ਼ਮੀਨ ਸਾਡੀ ਆ ਇਹ। ਦੂਸਰੀ ਬੇਨਤੀ ਇਹ ਆ, ਸੁਣ ਲਓ, ਇਤਿਹਾਸ ਗਵਾਹ ਕਰੂਗਾ ਕਿ ਇਹ ਪਿੰਡ ਬੇਚਰਾਗ ਰਿਹਾ ਬੀੜ ਐਸਵਾਨ ਦੇ ਨਾਂ ਦੇ ਉੱਪਰ। ਪਰ ਅੱਜ ਤੋਂ ਸੈਂਕੜੇ ਹਜ਼ਾਰਾਂ ਸਾਲ ਪਹਿਲਾਂ ਜਿਹੜੇ ਬੇਗਮਪੁਰੇ ਦੀ ਗੱਲ ਸਾਡਾ ਗੁਰੂ ਰਵਿਦਾਸ ਕਰਕੇ ਗਿਆ ਸੀ, ਜਿਹੜੇ ਵਿਚਾਰ ਦੀ ਗੱਲ ਸ਼ਹੀਦ ਭਗਤ ਸਿੰਘ ਨੇ ਕੀਤੀ ਸੀ, ਜਿਹੜੇ ਵਿਚਾਰ ਦੀ ਗੱਲ ਬੰਦਾ ਸਿੰਘ ਬਹਾਦਰ ਨੇ ਕੀਤੀ ਸੀ, ਉਸ ਵਿਚਾਰ ਤਹਿਤ ਮੈਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਸੈਂਕੜੇ ਪਿੰਡਾਂ ਦਾ ਮਤਾ ਪਾਸ ਕਰਦੇ ਹੋਏ, ਹਜ਼ਾਰਾਂ ਲੋਕਾਂ ਦੀ ਉਸ ਲੜਾਈ ਨੂੰ ਅੱਗੇ ਤੋਰਦੇ ਹੋਏ, ਅੱਜ ਤੋਂ ਇਹ ਬੀੜ ਐਸਵਾਨ ਪਿੰਡ ਦਾ ਨਾਂ ਬੇਗਮਪੁਰਾ ਆਊਗਾ, ਬੇਗਮਪੁਰਾ ਆਊਗਾ। ਤੇ ਅੱਜ ਤੋਂ ਬਾਅਦ ਕਿਸੇ ਨੇ ਬੇਚਰਾਗ ਨਹੀਂ ਕਹਿਣਾ, ਕਿਸੇ ਨੇ ਬੀੜ ਐਸਵਾਨ ਨਹੀਂ ਕਹਿਣਾ। ਜੇ ਕਹਿਣਾ ਕਿਸੇ ਨੇ ਤਾਂ ਉਹ ਸਾਡੇ ਗੁਰੂ ਰਵਿਦਾਸ ਦੇ ਸੁਪਨਿਆਂ ਦਾ ਪਿੰਡ ਆ, ਇਹ ਅੱਜ ਤੋਂ ਬੇਗਮਪੁਰੇ ਦੇ ਨਾਂ ਨਾਲ ਜਾਣਿਆ ਜਾਊਗਾ। ਸੋ ਜਿਹੜੇ ਬੇਗਮਪੁਰੇ ਦੀ ਗੱਲ ਸ੍ਰੀ ਗੁਰੂ ਰਵਿਦਾਸ ਨੇ ਕੀਤੀ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹੇ ਪ੍ਰਸੰਨ, ਕਿ ਇਹੋ ਜਿਹਾ ਰਾਜ ਤੇ ਇਹੋ ਜਿਹਾ ਪਿੰਡ ਹੋਵੇ ਜਿੱਥੇ ਕੋਈ ਗਮ ਨਾ ਹੋਵੇ, ਉਹ ਪਿੰਡ ਇਸ ਪਿੰਡ ਦੇ ਵਿੱਚ ਵਸਾਇਆ ਜਾਊਗਾ। ਇਹ ਤੁਸੀਂ ਦੇਖ ਲਓ, ਜਿੱਥੋਂ ਚੱਲ ਕੇ ਆਇਆ ਉੱਥੋਂ ਜ਼ਮੀਨ ਸ਼ੁਰੂ ਹੋ ਕੇ ਦੂਜੇ ਪਾਸੇ ਧਰਤੀ ਨਾਲ ਰੱਬ ਥੱਲੇ ਲੱਗ ਜਾਂਦਾ, ਇੱਥੇ ਤੱਕ ਇਹ ਜ਼ਮੀਨ ਆ ਜਿਹੜੀ ਬੈਂਦੜ ਪਈ ਆ। ਤੇ ਇਹ ਸਿਰਫ 95 ਕਿੱਲੇ ਜ਼ਮੀਨ ਆ। ਦੂਜੇ ਪਾਸੇ ਜੇ ਸਾਡੀ ਜਨਤਾ ਵੱਧਦੀ ਆ, ਆਉਣ ਵਾਲੇ 2 ਮਹੀਨੇ ਦੇ ਵਿੱਚ ਪਿੰਡਾਂ ਚੋਂ ਲਿਸਟਾਂ ਵਧਦੀਆਂ ਨੇ, ਲੋਕ ਹੋਰ ਵੱਡੀ ਗਿਣਤੀ ਚ ਆਉਂਦੇ ਨੇ, ਇਹ ਕਾਫਲਾ ਹੋਰ ਵਧਦਾ ਤਾਂ ਨਾਲ ਆਹ ਜਿਹੜਾ ਬੀੜ ਪਈ ਆ, 650 ਏਕੜ ਪਈ ਆ, ਜਿਹਦੇ ਚ ਸਿਰਫ ਗਊਆਂ ਵੱਸਦੀਆਂ ਨੇ। ਜਿੱਥੇ ਇੱਥੇ ਧੱਕਾ ਹੋਇਆ, ਉੱਥੇ ਇਹ ਜਿਹੜੀ ਬੀੜ ਬਣਾ ਕੇ ਵੀ ਸਾਡੇ ਲੋਕਾਂ ਦੇ ਨਾਲ ਧੱਕਾ ਕੀਤਾ। ਕਹਿੰਦੇ ਇੱਥੇ ਬਾਰਾਸਿੰਗੇ ਫਿਰਦੇ ਨੇ, ਜੰਗਲੀ ਜਾਨਵਰ ਰੱਖੇ ਹੋਏ ਨੇ, ਪਰ ਸਿਰਫ ਗਊਆਂ ਛੱਡ ਕੇ ਉਹਨਾਂ ਦਾ ਦੁੱਧ ਪੀਤਾ ਜਾ ਰਿਹਾ ਤੇ ਕਦੇ ਜ਼ਮੀਨ ਪੱਟਣ ਦੀ ਨਹੁੰ ਨਹੀਂ ਕੀਤੀ। ਅੱਜ ਇਹ ਮੋਟਰ ਤੇ ਚਿਰਾਗ ਲਾ ਕੇ ਬੈਂਦੜ ਜ਼ਮੀਨ ਦੇ ਵਿੱਚ ਸਾਡੇ ਲੋਕ ਆਪਣੀ ਹੱਕ ਜਤਾਈ ਕਰਕੇ ਜਾਂਦੇ ਨੇ, ਤਾਂ ਦੂਜੇ ਪਾਸੇ ਨਾਲ ਜਿਹੜੀ ਇਹ ਬੀੜ ਪਈ ਆ, ਨਾਲ ਹੀ ਇੱਕ ਇਹ ਵੀ ਮਤਾ ਗਾ ਬਈ ਜੇ ਵੱਡੀ ਗਿਣਤੀ ਚ ਲੋਕ ਆਉਂਦੇ ਨੇ ਤਾਂ ਬਾਡਾ ਫਿਰ ਇਹ ਬੀੜ ਨੂੰ ਵੀ ਲਾਵਾਂਗੇ, ਪਿੰਡ ਨਾਲ ਇਹਦੇ ਉੱਪਰ ਵੀ ਇੱਕ ਵਸੂਗਾ। ਤੇ ਦੂਜੇ ਪਾਸੇ ਪਿੰਡਾਂ ਦੇ ਕਿਰਤੀ ਲੋਕਾਂ ਨੂੰ ਬੇਨਤੀ ਆ ਕਿ ਜਦੋਂ ਤੋਂ ਪਿੰਡਾਂ ਚੋਂ ਤੁਰੇ ਆ, ਜ਼ਮੀਨਾਂ ਦੀ ਗੱਲ ਕਰਦੇ ਆ, ਪਿੰਡਾਂ ਦੇ ਚੌਧਰੀ ਜਿਹੜੇ ਝੰਡੇ ਚੱਕ ਕੇ ਰੋਜ਼ ਦੀ ਮਰਾ ਸਾਡੇ ਨਾਲ ਆਉਂਦੇ ਨੇ, ਉਹਨਾਂ ਲੋਕਾਂ ਨੂੰ ਟਿੱਚਰਾਂ ਕਰਦੇ ਨੇ ਕਿ ਇਹਨਾਂ ਨੇ ਤੁਹਾਨੂੰ ਕੀ ਲੈ ਕੇ ਦੇ ਦੇਣਾ। ਉਹਨਾਂ ਨੂੰ ਜਾ ਕੇ ਅੱਜ ਜਵਾਬ ਦੇ ਦਿਓ ਵੀ ਕਿੱਲਾ ਕਿੱਲਾ ਪਿਆ ਸਾਡਾ ਬੇਗਮਪੁਰੇ ਦੇ ਵਿੱਚ ਪਿਆ ਗਾ ਤੇ ਕਬਜ਼ਾ ਆਉਣ ਵਾਲੇ 2 ਮਹੀਨਿਆਂ ਨੂੰ ਕਰਨਾ ਗਾ। ਕਿਉਂਕਿ ਦਰਦ ਇੰਨਾ ਮੇਰੇ ਯਾਦ ਆ, ਸੰਗਰੂਰ ਦੇ ਕਲਾਰਾ ਪਿੰਡ ਦੀ ਬੀਬੀ ਸ਼ਾਇਦ ਆਈ ਆ, ਜਿਹਦੇ ਕੋਲ ਰਹਿਣ ਨੂੰ ਘਰ ਹੈ ਨਹੀਂ, ਹਰ ਵਾਰੀ ਕਿਰਾਏ ਤੇ ਰਹਿੰਦੀ ਆ ਤੇ ਹਰ ਪ੍ਰੋਗਰਾਮ ਦੇ ਉੱਪਰ ਆਉਂਦੀ ਆ। ਕਹਿੰਦੀ ਮੈਂ ਸਾਰੀ ਪੰਚਾਇਤਾਂ ਦੇ ਹਾੜੇ ਕੱਢੇ, ਹਰ ਪੰਚਾਇਤ ਨੂੰ ਕਿਹਾ ਵੀ ਮੈਨੂੰ ਘਰ ਲਈ ਜਗ੍ਹਾ ਦੇ ਦਿਓ, ਕਦੀ ਜਵਾਬ ਦਿੰਦੇ ਨੇ ਜਿਹੜੇ ਝੰਡੇ ਵਾਲਿਆਂ ਨਾਲ ਫਿਰਦੀਆਂ ਉਹਨਾਂ ਤੋਂ ਲੈ ਲਈਂ। ਤਾਂ ਕਹਿਣਾ ਚਾਹੁੰਦਾ ਅੱਜ ਬੀਬੀ ਵੀ ਉਦੋਂ ਪੰਚਾਇਤੀ ਦੀ ਲੜਦੇ ਸੀ ਤੇ ਅੱਜ ਸਮਾਂ ਆ ਗਿਆ, ਅਸੀਂ ਕਹਿਣਾ ਚਾਹੁੰਦੇ ਹਾਂ ਉਹਦਾ ਘਰ ਵੀ ਇੱਥੇ ਹੀ ਪਊਗਾ। ਹੋਰ ਵੀ ਜਿਹੜੇ ਬੇਜ਼ਮੀਨੇ ਨੇ, ਕਹਿ ਦਿਓ ਸਾਰਿਆਂ ਨੂੰ ਵੀ ਬੇਗਮਪੁਰੇ ਦੇ ਵਿੱਚ ਪਲਾਟ ਅੱਜ ਕੱਟੇ ਜਾ ਚੁੱਕੇ ਨੇ, ਦਾਅਵੇਦਾਰੀ ਹੋ ਚੁੱਕੀ ਆ। ਪਰ ਨਾਲ ਹੀ ਇੱਕ ਇੱਥੋਂ ਜ਼ਿੰਮੇਵਾਰੀ ਵੀ ਲੈ ਕੇ ਜਾਣੀ ਆ ਕਿ ਸਾਡਾ ਦੁਸ਼ਮਣ ਕੋਈ ਇਕੱਲਾ ਇਹ ਜ਼ਮੀਨ ਦਾ ਜਿਹੜਾ ਧਨਾੜ ਆ ਉਹ ਨਹੀਂ ਹੈਗਾ। ਸਾਡੇ ਦੁਸ਼ਮਣ ਪਿੰਡਾਂ ਦੇ ਵਿੱਚੋਂ ਚੌਧਰੀ ਬੈਠੇ ਨੇ, ਜਿਹੜੇ ਸਾਨੂੰ ਜੁੱਤੀ ਥੱਲੇ ਰੱਖ ਕੇ ਰੱਖਣਾ ਚਾਹੁੰਦੇ ਨੇ, ਕਿਉਂਕਿ ਜ਼ਮੀਨ ਦਾ ਸਵਾਲ ਕੱਲਾ ਜ਼ਮੀਨ ਦਾ ਸਵਾਲ ਨਹੀਂ, ਸੱਤਾ ਦਾ ਵੀ ਸਵਾਲ ਆ। ਉਹ ਸੱਤਾ ਪਿੰਡ ਪੱਧਰੀ ਤਾਂ ਹੀ ਟੁੱਟਦੀ ਆ ਜੇ ਸਾਡੇ ਲੋਕ ਜ਼ਮੀਨ ਵਾਲੇ ਹੋ ਕੇ ਉਹਨਾਂ ਦੇ ਬਰਾਬਰ ਬੈਠਣ ਜੋਗਰੇ ਹੁੰਦੇ ਆ। ਤੇ ਪਿੰਡਾਂ ਦੇ ਵਿੱਚ ਜੇ ਸਾਡੇ ਲੋਕ ਚੌਧਰੀਆਂ ਦੇ ਬਰਾਬਰ ਬੈਠਣ ਜੋਗਰੇ ਹੋ ਗਏ ਤਾਂ ਫਿਰ ਉਹ ਰਾਜ ਦੂਰ ਨਹੀਂ ਹੈਗਾ ਜਦੋਂ ਪੂਰੇ ਪੰਜਾਬ ਦੇ ਵਿੱਚ ਸਾਡੇ ਕਿਰਤੀ ਲੋਕਾਂ ਦਾ ਝੰਡਾ ਲਹਿਰਾਊਗਾ। ਸੋ ਇਸ ਕਰਕੇ ਪਿੰਡਾਂ ਦੇ ਚੌਧਰੀਆਂ ਤੋਂ ਸੁਚੇਤ ਰਹੋ, ਜਿਹੜੇ ਲਗਾਤਾਰ ਸਾਡੇ ਲੋਕਾਂ ਨੂੰ ਪਾੜਦੇ ਨੇ, ਉਹਨਾਂ ਦੀਆਂ ਜ਼ਮੀਨਾਂ ਵੱਲ ਨੂੰ ਵੀ ਆਵਾਂਗੇ। ਇਸ ਕਰਕੇ ਬੇਨਤੀ ਆ ਵੀ ਪਿੰਡ ਪੱਧਰੀ ਘੋਲ ਦੀ ਉਸਾਰੀ ਕਰੋ, ਪਿੰਡਾਂ ਦੇ ਵਿੱਚ ਆਪਣੇ ਯੂਨਿਟ ਸਥਾਪਿਤ ਕਰੋ, ਏਕਾ ਉਸਾਰੋ ਆਪਣਾ। ਬਾਕੀ ਪਿੰਡਾਂ ਦੇ ਵਿੱਚ ਜਾਓ, ਰਿਸ਼ਤੇਦਾਰੀਆਂ 'ਚ ਜਾਓ, ਦੱਸੋ ਬਈ ਜ਼ਮੀਨ ਬੀੜ ਆਸਮਾਨ ਦੇ ਵਿੱਚ ਗਈ ਸੀ ਤਾਂ ਵਾਢਾ ਲਾ ਕੇ ਆਏ ਆ। ਪਰ ਨਾਲ ਹੀ, ਕਿਉਂਕਿ ਮਸਲਾ ਇੱਥੇ ਨਹੀਂ ਰੁਕਦਾ, ਇਸ ਤੋਂ ਅੱਗੇ ਮਜੀਠੀਏ ਦੇ ਸਹੁਰਿਆਂ ਦੀ ਜ਼ਮੀਨ ਪਈ ਆ 200 ਕਿੱਲੇ, ਨਾਈਵਾਲ ਵਾਲੇ ਸਰਦਾਰ ਨੇ ਇੱਥੇ, ਇੱਥੇ ਬਲਵਾੜ ਵਾਲੇ ਸਰਦਾਰ ਬੈਠੇ ਨੇ, ਇੱਥੇ ਜਿਹੜਾ ਸਰ ਵਾਲਾ ਜੱਜ ਆ, ਜਿਹਦੇ ਉੱਤੇ ਜ਼ਿੰਮੇਵਾਰੀ ਆ ਵੀ ਲੋਕਾਂ ਨੂੰ ਜ਼ਮੀਨਾਂ ਵੰਡਣੀਆਂ ਨੇ, ਉਹ ਬੈਠਾ ਗਾ, ਪਰ ਅੱਜ ਤੱਕ ਉਹਨਾਂ ਨੇ ਕਦੇ ਜ਼ਮੀਨਾਂ ਵੰਡਣ ਦੀ ਗੱਲ ਨਹੀਂ ਕੀਤੀ ਹੈਗੀ। ਇਸ ਕਰਕੇ ਸਾਡੀ ਲੜਾਈ ਇਕੱਲੀ ਇਸ ਨਾਲ ਨਹੀਂ, ਸਾਡੀ ਲੜਾਈ ਉਸ ਭੂਮੀਪਤੀ ਜਮਾਤ ਨਾਲ ਆ ਜਿਹੜੀ ਉਹ ਸੱਤਾ ਦੇ ਉੱਪਰ ਕਾਬਜ਼ ਆ, ਤੇ ਸੱਤਾ ਦੇ ਉੱਪਰ ਤਾਂ ਹੀ ਕਾਬਜ਼ ਆ ਵੀ ਉਹ ਜ਼ਮੀਨਾਂ ਦੀ ਮਾਲਕ ਆ। ਤੇ ਅੱਜ ਵਾਢਾ ਲੱਗ ਚੁੱਕਿਆ। ਇਤਿਹਾਸ ਦੇ ਵਿੱਚ ਜਦੋਂ ਵੀ ਨਾਂ ਆਊਗਾ ਤਾਂ 28 ਫਰਵਰੀ ਦਾ ਇਹ ਦਿਨ ਆਉਣ ਵਾਲੇ ਸਮੇਂ ਦੇ ਵਿੱਚ ਲਿਖਿਆ ਜਾਊਗਾ ਵੀ ਲੋਕ ਨੇ ਜਿਹੜੇ ਗਏ ਸੀ ਸਿਰਾਂ ਤੇ ਕੱਫਣ ਬੰਨ੍ਹ ਕੇ ਤੇ ਆਪਣੇ ਹਿੱਸੇ ਦੀ ਜ਼ਮੀਨ ਦੇ ਉੱਪਰ ਝੰਡਾ ਲਾ ਕੇ ਆਏ ਸੀ। ਦੁਬਾਰਾ ਫੇਰ ਕਹਿਣਾ ਚਾਹੁੰਦੇ ਆ ਬਈ ਅੱਜ ਤੋਂ ਜਾ ਕੇ ਆਰਾਮ ਨਹੀਂ ਕਰਨਾ ਬਈ ਪ੍ਰੋਗਰਾਮ ਨਿਬੜ ਗਿਆ, ਕੋਈ ਗੱਲ ਨਹੀਂ। ਜੰਗ ਅੱਜ ਤੋਂ ਸ਼ੁਰੂ ਹੋਈ ਆ ਤੇ ਜੰਗ ਨੂੰ ਸਿਰੇ ਤੁਸੀਂ ਇਸੇ ਤਰੀਕੇ ਨਾਲ ਲਾਲ ਝੰਡੇ ਨਾਲ ਲਾਉਣਾ ਗਾ ਤੇ ਜ਼ਮੀਨ ਦੇ ਉੱਪਰ ਪੱਕਾ ਕਬਜ਼ਾ ਕਰਕੇ ਜਿੰਨਾ ਸਮਾਂ ਘਰ ਨਹੀਂ ਪੈਂਦੇ ਤੇ ਸਾਡੇ ਲੋਕਾਂ ਦੀ ਦਾਅਵੇਦਾਰੀ ਨਹੀਂ ਹੁੰਦੀ ਤੇ ਉਹ ਬੇਚਰਾਗ ਪਿੰਡ ਦੀ ਜ਼ਮੀਨ ਦੇ ਵਿੱਚ ਸਾਡੇ ਲੋਕਾਂ ਦਾ ਨਾਂ ਨਹੀਂ ਚੜ੍ਹਦਾ, ਓਨਾ ਸਮਾਂ ਇਹ ਲੜਾਈ ਜਾਰੀ ਰਹੂਗੀ। ਤੇ ਇਸ ਤੋਂ 2 ਮਹੀਨੇ ਬਾਅਦ ਸੱਦਾ ਦੇਵਾਂਗੇ ਬਈ ਆਓ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ। ਅੱਜ ਵਾਂਗੂ ਨਹੀਂ ਆਉਣਾ ਇਕੱਲੇ ਝੰਡੇ ਲੈ ਕੇ, ਇੱਥੋਂ ਬੀੜ ਆ ਜਿਹੜੀ ਉਹ ਵੀ ਪੱਟਣੀ ਆ, ਤਕੂਏ ਗੜਾਸੇ ਵੀ ਲੈ ਕੇ ਆਉਣੇ ਪੈਣੇ ਆ, ਨਾਲ ਹੀ ਰਵਾਇਤੀ ਹਥਿਆਰ ਲੈ ਕੇ ਆਉਣੇ ਪੈਣੇ ਆ। ਪਿੰਡਾਂ ਦੇ ਵਿੱਚੋਂ ਆਪਣੀ ਝੁੱਗੀ ਪਾਉਣ ਵਾਸਤੇ, ਪਹਿਲਾਂ ਘਰ ਉਸਾਰਨ ਵਾਸਤੇ ਸਾਰਾ ਸਮਾਨ ਲੈ ਕੇ ਆਉਣਾ, ਉਹਦੀ ਤਿਆਰੀ ਅੱਜ ਤੋਂ ਵਿੱਢੀ ਜਾਊ। ਪਿੰਡਾਂ ਦੇ ਵਿੱਚ ਲਿਸਟਾਂ ਬਣਾਈਏ, ਇਕੱਠੇ ਹੋਈਏ ਤੇ ਆਉਣ ਵਾਲੇ 2 ਮਹੀਨਿਆਂ ਤੱਕ, ਜਿਵੇਂ ਪਿਛਲੀ 20 ਤਰੀਕ ਨੂੰ ਕਹਿ ਕੇ ਚੱਲੇ ਸੀ, ਤੁਹਾਡੇ ਚੋਂ ਚਾਹੇ ਸੈਂਕੜਿਆਂ ਦੀ ਗਿਣਤੀ ਵਿੱਚ ਥੋੜ੍ਹੇ ਲੋਕ ਮੌਜੂਦ ਸੀ ਉੱਥੇ, ਪਰ ਕਿਹਾ ਸੀ ਬਈ ਸੂਰਜ ਚਾਹੇ ਪੁੱਠੇ ਪਾਸਿਓਂ ਚੜ੍ਹ ਜੇ, ਚਾਹੇ ਦਿਨ ਦੀ ਜਗ੍ਹਾ ਤੇ ਰਾਤ ਹੋ ਜੇ, ਪਰ ਚਿਰਾਗ ਲੱਗ ਕੇ ਰਹੂਗਾ, ਤੇ ਚਿਰਾਗ ਲੱਗ ਗਿਆ। ਤੇ ਦੂਜੇ ਪਾਸੇ ਹੁਣ ਬੇਨਤੀ ਇਹ ਆ ਵੀ ਪੱਕੇ ਕਬਜ਼ੇ ਵਾਸਤੇ ਤਿਆਰੀ ਅੱਜ ਤੋਂ ਪਿੰਡਾਂ ਦੇ ਵਿੱਚ ਕਰੋ, ਮੀਟਿੰਗਾਂ ਕਰੋ, ਬਾਕੀ ਪਿੰਡਾਂ ਤੱਕ ਪਹੁੰਚ ਕਰੋ, ਇਲਾਕਿਆਂ 'ਚ ਮਜ਼ਬੂਤੀ ਕਰੋ। ਜਿਹੜੇ ਪਿੰਡ ਨਹੀਂ ਆਏ ਉਹਨਾਂ ਨੂੰ ਨਾਲ ਜੋੜੋ, ਵੱਡੀ ਗਿਣਤੀ 'ਚ ਆਓ, ਵੱਡੀ ਗਿਣਤੀ 'ਚ ਆ ਕੇ ਇਸ ਪ੍ਰੋਗਰਾਮ ਨੂੰ ਸਫਲ ਕਰੀਏ ਤੇ ਫਿਰ ਇਸ ਤਰ੍ਹਾਂ ਨਹੀਂ ਮੁੜਦੇ, ਜ਼ਮੀਨ ਦੇ ਵਿੱਚ ਪੱਕਾ ਬੈਠਾਂਗੇ। ਦੂਜੀ ਬੇਨਤੀ ਇਹ ਆ ਕਿ ਦੇਖੋ, ਹਾਲ ਦੀ ਘੜੀ ਅਸੀਂ ਚਿਰਾਗ ਲਾਉਣਾ ਸੀ, ਲਾ ਚੁੱਕੇ ਹਾਂ। ਅਸੀਂ ਕੋਈ ਹੁੱਲੜਬਾਜ਼ ਨਹੀਂ, ਜਿਵੇਂ ਆਏ ਸੀ ਸਾਰਿਆਂ ਨੇ ਇਸੇ ਜਾਬਤੇ ਦੇ ਵਿੱਚ, ਇੱਥੇ ਕੋਈ ਨੁਕਸਾਨ ਨਹੀਂ ਕਰਨਾ ਫਸਲ ਦਾ, ਨਾ ਕੋਈ ਸਾਧਨ ਦਾ, ਨਾ ਹੋਰ। ਜਿਵੇਂ ਆਏ ਸੀ ਉਸੇ ਤਰੀਕੇ ਨਾਲ ਜਿਹੜਾ ਵਾਪਸ ਚੱਲਾਂਗੇ। ਬੇਨਤੀ ਇਹੀ ਆ ਵੀ ਜਾ ਕੇ ਆਪਣੇ ਸੰਘਰਸ਼ ਨੂੰ, ਆਪਣੇ ਕਿੱਲੇ ਨੂੰ ਠੋਸ ਕਰੀਏ, ਗਿਣਤੀ ਵਧਾਈਏ, ਵੱਡੀ ਗਿਣਤੀ 'ਚ ਜਥੇਬੰਦ ਹੋਈਏ। ਇਹ ਜ਼ਮੀਨ ਅੱਜ ਤੋਂ ਬਾਅਦ ਸਾਡੀ ਹੁੰਦੀ ਆ। ਇੰਨੀਆਂ ਗੱਲਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।